ਪੰਜਾਬ ਦਾ ਬਹੁ ਚਰਚਿਤ ਕੇਸ ਕਰਨਲ ਪੁਸ਼ਪਿੰਦਰ ਸਿੰਘ ਬਾਠ ਕੁੱਟਮਾਰ ਮਾਮਲਾ, ਜਿਹੜਾ ਕਿ ਹੁਣ ਸੁਪਰੀਮ ਕੋਰਟ ਦੇ ਦਰਵਾਜ਼ੇ ਤੱਕ ਦਸਤਕ ਦੇ ਚੁੱਕਾ ਹੈ। ਸੁਪਰੀਮ ਕੋਰਟ ਤੱਕ ਪਹੁੰਚ ਕਿਸ ਨੇ ਕੀਤੀ ਹੈ? ਦਰਅਸਲ ਜਿਹੜੇ ਚਾਰ ਕਥਿਤ ਦੋਸ਼ੀ ਇੰਸਪੈਕਟਰ ਸੀ, ਜਿਨ੍ਹਾਂ ਦੀ ਜਾਂਚ ਹੁਣ CBI ਦੇ ਹਵਾਲੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਰ ਦਿੱਤੀ ਹੈ, ਉਸ ਨੂੰ ਲੈ ਕੇ ਹੁਣ ਉਹਨਾਂ ਵਿੱਚੋਂ ਦੋ ਇੰਸਪੈਕਟਰ ਜਿਹੜੇ ਨੇ ਸੁਪਰੀਮ ਕੋਰਟ ਪਹੁੰਚੇ ਨੇ ਕਿ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਦੇ ਲਈ। ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਉਸ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਕੀ ਟਿੱਪਣੀ ਆਉਂਦੀ ਹੈ, ਇਹ ਬੜਾ ਅਹਿਮ ਹੋਵੇਗਾ, ਕਿਉਂਕਿ ਇਹ ਮਾਮਲਾ ਬਹੁਤ ਹੀ ਜ਼ਿਆਦਾ ਚਰਚਾ ਵਾਲਾ ਸੀ। ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪੁੱਤਰ ਅੰਗਦ ਸਿੰਘ ਬਾਠ ਦੇ ਨਾਲ 13 ਤੇ 14 ਮਾਰਚ ਦੀ ਦਰਮਿਆਨੀ ਰਾਤ ਨੂੰ ਕੁੱਟਮਾਰ ਹੋਈ ਰਜਿੰਦਰਾ ਹਸਪਤਾਲ ਦੇ ਸਾਹਮਣੇ ਪਟਿਆਲਾ ਵਿਖੇ, ਜਿੱਥੇ ਉਸ ਤੋਂ ਬਾਅਦ ਪਾਰਕਿੰਗ ਨੂੰ ਲੈ ਕੇ ਵਿਵਾਦ ਇੰਨਾ ਜ਼ਿਆਦਾ ਵਧਿਆ ਕਿ ਕੁੱਟਮਾਰ ਦੀਆਂ CCTV ਤਸਵੀਰਾਂ, ਉਸ ਤੋਂ ਬਾਅਦ ਫਿਰ ਮਾਮਲੇ ਨੂੰ ਵਧਦਾ ਹੋਇਆਂ ਦੇਖ ਕੇ ਉਹਨਾਂ ਜ਼ਿੰਮੇਵਾਰ ਇੰਸਪੈਕਟਰਾਂ ਵੱਲੋਂ, ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਵੱਲੋਂ ਹੱਥ ਜੋੜ ਕੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਔਰ ਰੀਤੂ ਬਾਠ ਦੇ ਸਾਹਮਣੇ ਮਾਫੀਆਂ ਮੰਗਣੀਆਂ, ਇਹ ਸਾਰੇ ਸਬੂਤ ਐਵੀਡੈਂਸ ਬਣ ਗਏ, ਜਿਸ ਤੋਂ ਬਾਅਦ ਮਾਮਲਾ ਠੰਡਾ ਨਹੀਂ ਪਿਆ ਔਰ ਪਰਿਵਾਰ ਸੜਕਾਂ ਉੱਤੇ ਵੀ ਆਉਂਦਾ ਹੈ। ਉਸ ਤੋਂ ਬਾਅਦ ਹਾਈ ਕੋਰਟ ਦਸਤਕ ਹੁੰਦੀ ਹੈ। ਹਾਈ ਕੋਰਟ ਦੇ ਵਿੱਚ ਮੰਗ ਸ਼ੁਰੂ ਤੋਂ ਹੀ ਕੀਤੀ ਜਾਂਦੀ ਹੈ ਕਿ ਪੰਜਾਬ ਪੁਲਿਸ ਤੋਂ ਇਲਾਵਾ ਕਿਸੇ ਬਾਹਰਲੇ ਤੋਂ ਜਿਹੜੀ ਹੈ ਜਾਂਚ ਕਰਾਈ ਜਾਵੇ ਏਜੰਸੀ ਤੋਂ, ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੁਝ ਦਿਨਾਂ ਬਾਅਦ ਹੀ ਸੁਣਵਾਈ ਕਰਦਿਆਂ ਹੋਇਆਂ ਕੇਸ ਦੀ ਚੰਡੀਗੜ੍ਹ ਪੁਲਿਸ ਨੂੰ ਜਾਂਚ ਸੌਂਪ ਦਿੱਤੀ ਤੇ ਇੱਕ ਐਸਪੀ ਰੈਂਕ ਦੇ ਅਧਿਕਾਰੀ ਦੀ ਡਿਊਟੀ ਲੱਗ ਗਈ ਸਿੱਟ ਦੇ ਵਿੱਚ ਮੁਖੀ ਦੇ ਤੌਰ ਤੇ ਕਿ ਉਹ ਮਾਮਲੇ ਦੀ ਜਾਂਚ ਕਰਨਗੇ। ਮਾਮਲੇ ਦੀ ਜਾਂਚ ਅੱਗੇ ਵਧੀ ਵੀ, ਪਰ ਤਸੱਲੀ ਨਹੀਂ ਹੋਈ ਪੁਸ਼ਪਿੰਦਰ ਸਿੰਘ ਬਾਠ ਦੇ ਪਰਿਵਾਰ ਨੂੰ। ਉਹਨਾਂ ਨੇ ਕਿਹਾ ਕਿ ਇਹ ਚੰਡੀਗੜ੍ਹ ਪੁਲਿਸ ਤਾਂ ਪੰਜਾਬ ਪੁਲਿਸ ਦੇ ਨਾਲ ਹੀ ਮਿਲ ਗਈ ਹੈ, ਮਿਲੀ ਭੁਗਤ ਦੇ ਦੋਸ਼ ਲੱਗਦੇ ਨੇ। ਜਿਸ ਤੋਂ ਬਾਅਦ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਦੇ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਲੈ ਕੇ ਸੁਣਵਾਈ ਕੀਤੀ ਤਾਂ ਪਤਾ ਲੱਗਦਾ ਕਿ ਉਹਨਾਂ ਨੇ ਤਾਂ ਅਹਿਮ ਧਾਰਾ ਹੀ ਵਿੱਚੋਂ ਹਟਾ ਦਿੱਤੀ ਹੈ, 307 ਧਾਰਾ ਹਟਾ ਦਿੱਤੀ ਗਈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਹੁਣ ਤੱਕ ਗ੍ਰਿਫਤਾਰੀ ਕਿਉਂ ਨਹੀਂ, ਸਭ ਤੋਂ ਵੱਡਾ ਮਸਲਾ ਇਹ ਬਣਿਆ ਹੋਇਆ ਸੀ ਕਿ ਜੇਕਰ ਇਹ ਪਤਾ ਲੱਗ ਗਿਆ ਦੋਸ਼ ਤੈਅ ਹੋ ਗਏ ਨੇ, 307 ਧਾਰਾ ਵੀ ਲੱਗੀ ਹੋਈ ਹੈ, ਤਾਂ ਫਿਰ ਇਸ ਮਾਮਲੇ ਦੇ ਵਿੱਚ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ, ਗ੍ਰਿਫਤਾਰ ਕਿਉਂ ਨਹੀਂ ਕੀਤੇ ਜਾਂਦੇ? ਕਿਉਂਕਿ ਉਹਨਾਂ ਸਾਰੇ ਇੰਸਪੈਕਟਰਾਂ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਰਾਹਤ ਲੈਣ ਦੇ ਵਾਸਤੇ ਇੰਸਪੈਕਟਰ ਰੌਣੀ ਸਿੰਘ ਜਾਂਦੇ ਨੇ ਬੇਲ ਲਾਉਣ ਦੇ ਲਈ, ਅਗਾਊਂ ਜ਼ਮਾਨਤ ਲੈਣ ਦੇ ਲਈ, ਪਰ ਉਹ ਰਿਜੈਕਟ ਹੋ ਜਾਂਦੀ ਹੈ, ਅਰਜੀ ਰੱਦ ਹੋ ਜਾਂਦੀ ਹੈ ਹਾਈ ਕੋਰਟ ਦੇ ਵਿੱਚ। ਤਾਂ ਹੁਣ ਇੱਥੇ ਇੱਕ ਦਿਲਚਸਪ ਗੱਲ ਇਹ ਹੈ ਕਿ ਹੁਣ ਇੰਸਪੈਕਟਰ ਰੌਣੀ ਸਿੰਘ ਸੁਪਰੀਮ ਕੋਰਟ ਤੱਕ ਨਹੀਂ ਗਏ, ਜਿਨ੍ਹਾਂ ਨੂੰ ਹਾਈ ਕੋਰਟ ਤੋਂ ਝਟਕਾ ਮਿਲਿਆ ਸੀ। ਕਿਹੜੇ ਦੋ ਇੰਸਪੈਕਟਰ ਗਏ ਨੇ? ਹੁਣ ਤੱਕ ਮਿਲੀ ਜਾਣਕਾਰੀ ਦੇ ਮੁਤਾਬਕ ਪਤਾ ਲੱਗਿਆ ਕਿ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇੰਸਪੈਕਟਰ ਹੈਰੀ ਬੋਪਾਰਾਏ, ਇਹ ਦੋ ਇੰਸਪੈਕਟਰਾਂ ਨੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਹੈ ਔਰ ਫੈਸਲੇ ਨੂੰ ਚੁਣੌਤੀ ਦਿੱਤੀ ਹੈ ਕਿ CBI ਜਾਂਚ ਨਾ ਕਰੇ। ਆਖਰਕਾਰ ਇਹਨਾਂ ਕਥਿਤ ਦੋਸ਼ੀ ਇੰਸਪੈਕਟਰਾਂ ਨੂੰ CBI ਤੋਂ ਜਾਂਚ ਨਾ ਹੋਵੇ, ਇਹ ਕਿਉਂ ਡਰ ਸਤਾ ਰਿਹਾ ਹੈ? ਜੇਕਰ ਉਹ ਸੱਚੇ ਨੇ, ਸੁੱਚੇ ਨੇ, ਜੇਕਰ ਉਹਨਾਂ ਨੇ ਨਹੀਂ ਕਿਸੇ ਤਰ੍ਹਾਂ ਦਾ ਗੁਨਾਹ ਕੀਤਾ ਤਾਂ ਫਿਰ CBI ਜਾਂਚ ਕਰਦੀ ਹੈ। ਜੇਕਰ ਨਹੀਂ ਦੋਸ਼ ਹੋਵੇਗਾ ਉਹਨਾਂ ਦਾ ਤਾਂ ਉੱਥੋਂ ਬਰੀ ਹੋ ਜਾਣਗੇ, ਔਰ ਜੇਕਰ ਕੋਈ ਦੋਸ਼ ਪਾਇਆ ਗਿਆ ਤਾਂ ਉਸ ਮਾਮਲੇ ਨਾਲ ਸੰਬੰਧਿਤ ਫਿਰ ਜਿਹੜੇ ਵੀ ਦੋਸ਼ ਤੈਅ ਹੁੰਦੇ ਨੇ, ਉਹ ਸਜ਼ਾ ਭੁਗਤਣ ਲਈ ਤਿਆਰ ਰਹਿਣਾ ਪਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਿਛਲੇ ਦਿਨਾਂ ਵਿੱਚ ਇੱਕ ਅਪਡੇਟ ਇਹ ਵੀ ਸਾਹਮਣੇ ਆਇਆ ਸੀ, ਜਦੋਂ CBI ਦੇ ਹਵਾਲੇ ਜਾਂਚ ਹੋ ਜਾਂਦੀ ਹੈ ਤੇ ਦੋ FIR ਵੀ ਦਰਜ ਕਰ ਲਈਆਂ ਨੇ CBI ਨੇ ਵੱਖਰੇ ਤੌਰ ਦੇ ਉੱਤੇ ਆਪਣੀ ਜਾਂਚ ਨੂੰ ਅੱਗੇ ਵਧਾਉਣ ਦੀ ਖਾਤਰ, ਔਰ ਦਿੱਲੀ ਦੇ ਵਿੱਚ ਉਹ ਕੇਸ ਦਰਜ ਹੋਇਆ। ਉਸੇ ਦੇ ਦੌਰਾਨ ਪਟਿਆਲਾ ਦੇ ਮੌਜੂਦਾ SSP Varun Sharma ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੁੰਦੀ ਹੈ, ਵਿਭਾਗੀ ਕਾਰਵਾਈ ਹੁੰਦੀ ਹੈ, ਜਾਂਚ ਪੜਤਾਲ, ਉਸ ਦੇ ਅਧੀਨ ਕਾਰਵਾਈ ਕਰ ਦਿੱਤੀ ਹੈ। ਵੇਖਦੇ ਹੋਇਆਂ ਹਾਲਾਂਕਿ ਮੰਨਿਆ ਜਾ ਰਿਹਾ ਕਿ ਕਿਤੇ ਪੰਜਾਬ ਪੁਲਿਸ ਨੇ ਦੇਰੀ ਨਾਲ ਜਿਹੜੀ ਕਾਰਵਾਈ ਕੀਤੀ, ਇਸ ਕਰਕੇ ਤਾਂ ਨਹੀਂ ਕੀਤੀ ਕਿ CBI ਦੇ ਸਾਹਮਣੇ ਇਹ ਜਚਾਇਆ ਜਾ ਸਕੇ ਇੱਕ ਟਰੈਕ ਰਿਕਾਰਡ ਦੇ ਵਿੱਚ ਕਿ ਅਸੀਂ ਕਾਰਵਾਈ ਬੜੀ ਸਖਤ ਕੀਤੀ ਹੈ, ਕਿਉਂਕਿ 3 ਸਾਲ ਦੀ ਨੌਕਰੀ ਵਿੱਚ ਕਟੌਤੀ ਕਰ ਦਿੱਤੀ ਗਈ ਹੈ। 3 ਸਾਲ ਲਈ ਉਹ ਸਸਪੈਂਡ ਵੀ ਰਹਿਣਗੇ ਜਦੋਂ ਤੱਕ ਇਹ ਕੇਸ ਚੱਲੇਗਾ। 3 ਸਾਲ ਜਾਂ ਉਸ ਤੋਂ ਘੱਟ ਸਮੇਂ ਦੇ ਲਈ ਵੀ ਚੱਲ ਸਕਦਾ ਹੈ ਜਾਂ ਉਸ ਤੋਂ ਵੱਧ ਵੀ ਸਮਾਂ ਲੱਗ ਸਕਦਾ ਹੈ। ਔਰ ਇਸ ਦੇ ਨਾਲ ਹੀ ਉਹਨਾਂ ਨੂੰ ਕੋਈ ਤਰੱਕੀ ਨਹੀਂ ਮਿਲੇਗੀ 3 ਸਾਲ ਦੇ ਲਈ, ਤਨਖਾਹ ਦੇ ਵਿੱਚ ਵਾਧਾ ਨਹੀਂ ਹੋਵੇਗਾ। ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਹੋਇਆਂ ਪਟਿਆਲਾ SSP ਨੇ ਕਾਰਵਾਈ ਕਰ ਦਿੱਤੀ। ਪਰ ਹੁਣ ਗੱਲ ਆਈ ਹੈ ਸੁਪਰੀਮ ਕੋਰਟ ਦੇ ਵਿੱਚ। ਹੁਣ ਦੇਖਦੇ ਹਾਂ ਕਿ ਸੁਪਰੀਮ ਕੋਰਟ ਨੇ ਜਦੋਂ ਉਹਨਾਂ ਇੰਸਪੈਕਟਰਾਂ ਦੀ ਅਰਜ਼ੀ ਦੇ ਉੱਤੇ ਸੁਣਵਾਈ ਕਰਨੀ ਹੈ ਤਾਂ ਉਦੋਂ ਇੰਸਪੈਕਟਰਾਂ ਨੂੰ ਰਾਹਤ ਮਿਲੇਗੀ ਜਾਂ ਫਿਰ ਹਾਈ ਕੋਰਟ ਵਿੱਚ ਜਿਵੇਂ ਇੱਕ ਇੰਸਪੈਕਟਰ ਰੌਣੀ ਸਿੰਘ ਨੂੰ ਝਟਕੇ ਤੋਂ ਝਟਕਾ ਮਿਲਿਆ, ਉਸੇ ਤਰ੍ਹਾਂ ਇਹ ਦੋ ਇੰਸਪੈਕਟਰ ਵੀ ਨਮੋਸ਼ੀ ਦਾ ਸਾਹਮਣਾ ਕਰਨਗੇ। ਕੁਝ ਸਮੇਂ ਬਾਅਦ ਹੀ ਸਥਿਤੀ ਜਿਹੜੀ ਹੈ ਕਲੀਅਰ ਹੋ ਜਾਣੀ ਹੈ। ਔਰ ਇਹ ਵੀ ਪਤਾ ਲੱਗਿਆ ਕਿ ਕਰਨਲ ਬਾਠ ਦੇ ਵੱਲੋਂ ਵੀ ਇੱਕ ਅਰਜ਼ੀ ਨਾਲ ਹੀ ਦੇ ਦਿੱਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ ਵੀ ਕਿ ਇਸ ਇੰਸਪੈਕਟਰਾਂ ਦੀ ਅਰਜ਼ੀ ਤੇ ਸੁਣਵਾਈ ਕਰਨ ਵੇਲੇ ਸਾਨੂੰ ਵੀ ਪੂਰਾ ਮੌਕਾ ਦਿੱਤਾ ਜਾਵੇ। ਔਰ ਇਸ ਮਾਮਲੇ ਦੇ ਵਿੱਚ ਪਤਾ ਲੱਗਿਆ ਕਿ ਹੁਣ ਸੁਪਰੀਮ ਕੋਰਟ ਦੇ ਵਿੱਚ ਜਸਟਿਸ ਸੰਜੇ ਕੁਮਾਰ ਜਾਂ ਫਿਰ ਸਤੀਸ਼ ਚੰਦਰ ਸ਼ਰਮਾ ਦੇ ਬੈਂਚ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋ ਸਕਦੀ ਹੈ। ਕਰਨਲ ਬਾਠ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਆਪਣੇ ਵੱਲੋਂ ਵੀ ਇੱਕ ਅਰਜ਼ੀ ਪਾ ਦਿੱਤੀ ਹੈ ਕਿ ਸਾਡੇ ਪੱਖ ਵੀ ਸੁਣੇ ਜਾਣ, ਇਸ ਦੀ ਅਪੀਲ ਵੀ ਕਰ ਦਿੱਤੀ ਗਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪਿਛਲੇ ਮਹੀਨੇ 16 ਜੁਲਾਈ ਨੂੰ ਹੀ CBI ਨੂੰ ਇਨਵੈਸਟੀਗੇਸ਼ਨ ਦੇ ਦਿੱਤੀ ਸੀ, ਜਦੋਂ ਚੰਡੀਗੜ੍ਹ ਪੁਲਿਸ ਦੇ ਕੋਲੋਂ ਤਸੱਲੀ ਬਖਸ਼ ਜਾਂਚ ਪੜਤਾਲ ਨਹੀਂ ਹੁੰਦੀ ਵੇਖੀ ਗਈ। ਉਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਨੂੰ ਲੱਗਿਆ ਕਿ ਇੱਥੇ ਤਾਂ ਚੰਡੀਗੜ੍ਹ ਪੁਲਿਸ ਵੀ ਹੈ, ਇਸ ਮਾਮਲੇ ਦੇ ਵਿੱਚ ਇਨਸਾਫ ਨਹੀਂ ਕਰ ਪਾ ਰਹੀ। ਜਦੋਂ ਇਹ ਦੱਸਿਆ ਗਿਆ, ਜੱਜ ਸਾਹਿਬ ਗੁੱਸੇ 'ਚ ਆਉਂਦੇ ਨੇ ਔਰ ਉਹਨਾਂ ਨੇ ਤਲਖ ਟਿੱਪਣੀ ਕੀਤੀ ਕਿ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਹੀ ਕਿਵੇਂ ਚੱਲ ਰਹੇ ਹੋ, ਸਾਰੇ ਪੱਖਾਂ ਨੂੰ ਸੁਣਿਆ ਕਿਉਂ ਨਹੀਂ? ਇਹ ਸਾਰੇ ਮਾਮਲੇ ਵਿੱਚ ਦੇਖਦੇ ਹਾਂ ਕਿ ਸੁਪਰੀਮ ਕੋਰਟ ਦੀ ਸੁਣਵਾਈ ਦੇ ਵਿੱਚ ਇਹਨਾਂ ਇੰਸਪੈਕਟਰਾਂ ਨੂੰ ਰਾਹਤ ਮਿਲਦੀ ਹੈ ਜਾਂ ਫਿਰ ਮੁਸ਼ਕਲਾਂ ਵਧਣਗੀਆਂ, ਕਿਉਂਕਿ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਹੈ ਕਿ CBI ਦੀ ਇਨਵੈਸਟੀਗੇਸ਼ਨ ਨਾ ਹੋਵੇ। ਤਾਂ ਇਹ ਦੋ ਇੰਸਪੈਕਟਰ ਕਿਉਂ ਗਏ ਨੇ? ਦਿਲਚਸਪ ਗੱਲ ਇਹ ਹੈ ਕਿ ਇਸ ਤੋਂ ਪਹਿਲਾਂ ਰੌਣੀ ਸਿੰਘ ਤਾਂ ਹਾਈ ਕੋਰਟ 'ਚ ਗਏ ਸੀ। ਰੌਣੀ ਸਿੰਘ ਇਸ ਵਾਰ ਸੁਪਰੀਮ ਕੋਰਟ ਰੁਖ ਕਿਉਂ ਨਹੀਂ ਕਰਦੇ? ਹਾਲਾਂਕਿ ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਮਾਮਲੇ ਨਾਲ ਜੁੜੀ ਤੰਦ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਜਿਹੜੇ ਦੋ ਇੰਸਪੈਕਟਰ ਗਏ ਨੇ, ਕਿਤੇ ਰੌਣੀ ਸਿੰਘ ਦੇ ਖਿਲਾਫ ਹਾਈ ਕੋਰਟ ਵੱਲੋਂ ਜਿਹੜਾ ਸਖਤ ਰਵੱਈਆ ਅਪਣਾਇਆ ਗਿਆ ਸੀ, ਕਿਤੇ ਉਹ ਆਰਡਰ ਲਗਾਉਣਾ ਪੈਣਾ ਸੀ ਨਾਲ, ਉਸ ਆਰਡਰ ਨੂੰ ਦੇਖ ਕੇ ਸੁਪਰੀਮ ਕੋਰਟ ਦੇ ਜਸਟਿਸ ਹਾਈ ਕੋਰਟ ਦੇ ਆਰਡਰ ਨੂੰ ਵੀ ਦੇਖਦੇ ਕਿ ਉਸ ਨੂੰ ਲੈ ਕੇ ਇੰਸਪੈਕਟਰਾਂ ਨੂੰ ਲੱਗਿਆ ਕਿ ਸਾਨੂੰ ਪਹਿਲੇ ਹੀ ਹੱਲੇ ਹੀ ਝਟਕਾ ਨਾ ਮਿਲ ਜਾਵੇ, ਇਸ ਕਰਕੇ ਨਵੇਂ ਇੰਸਪੈਕਟਰਾਂ ਦੇ ਜ਼ਰੀਏ ਹੀ ਸੁਪਰੀਮ ਕੋਰਟ ਪਹੁੰਚ ਹੋਣੀ ਚਾਹੀਦੀ ਹੈ। ਇਹ ਤਾਂ ਖੈਰ ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਇਸ ਮਾਮਲੇ ਦੇ ਵਿੱਚ ਤੁਹਾਡਾ ਕੀ ਮੰਨਣਾ ਹੈ? ਸੁਪਰੀਮ ਕੋਰਟ ਦੇ ਵਿੱਚ ਇੰਸਪੈਕਟਰਾਂ ਦੇ ਜਾਣ ਦਾ ਕਦਮ ਜਾਂ ਉਹਨਾਂ ਨੇ ਜਿਹੜਾ ਚੁੱਕਿਆ ਸਟੈਪ ਹੈ, ਹਾਲਾਂਕਿ ਜਿੰਨਾ ਵੱਡਾ ਕੋਈ ਕ੍ਰਿਮੀਨਲ ਹੋਵੇ ਅਦਾਲਤਾਂ ਮੌਕਾ ਹਰੇਕ ਨੂੰ ਦਿੰਦੀਆਂ ਨੇ, ਇਸੇ ਕਰਕੇ ਇਹਨਾਂ ਇੰਸਪੈਕਟਰਾਂ ਨੂੰ ਵੀ ਮੌਕਾ ਮਿਲ ਰਿਹਾ ਹੈ ਹਰੇਕ ਦਰਵਾਜ਼ਾ ਖੜਕਾਉਣ ਦਾ। ਪਰ ਕਰਨਲ ਬਾਠ ਦੇ ਪਰਿਵਾਰ ਨੇ ਵੀ ਕੋਈ ਦਰਵਾਜ਼ਾ ਨਹੀਂ ਛੱਡਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਚਾਹੇ ਉਹ ਪਟਿਆਲਾ ਦੇ ਤਤਕਾਲੀ ਐਸਐਸਪੀ ਦੇ ਕੋਲ ਵਾਰ-ਵਾਰ ਜਾਣਾ ਹੋਵੇ, ਤਸੱਲੀ ਨਹੀਂ ਹੋਈ। ਡਿਪਟੀ ਕਮਿਸ਼ਨਰ ਪਟਿਆਲਾ ਦੇ ਦਫ਼ਤਰ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਜਦੋਂ ਬੀਬੀ ਜਸਵਿੰਦਰ ਕੌਰ ਬਾਠ ਗੁੱਸੇ ਦੇ ਵਿੱਚ ਵੀ ਆ ਕੇ ਕਹਿੰਦੇ ਨੇ ਕਿ ਸਾਨੂੰ ਇਨਸਾਫ ਕਦੋਂ ਮਿਲੇਗਾ। ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਰਾਜਪਾਲ ਦਾ ਦਰਵਾਜ਼ਾ ਵੀ ਖੜਕਾਇਆ, ਉੱਥੋਂ ਵੀ ਉਹਨਾਂ ਨੂੰ ਕਿਹਾ ਗਿਆ ਕਿ ਜ਼ਰੂਰ ਇਸ ਮਾਮਲੇ ਵਿੱਚ ਤੁਹਾਡੇ ਨਾਲ ਖੜੇ ਔਰ ਇਨਸਾਫ ਦਿਵਾਵਾਂਗੇ। ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਵੀ ਮੀਟਿੰਗ ਹੁੰਦੀ ਹੈ, ਜਦੋਂ ਭਰੋਸਾ ਮਿਲਿਆ ਸਿਰ ਤੇ ਹੱਥ ਰੱਖ ਕੇ ਰੀਤੂ ਬਾਠ ਦੇ ਮੁੱਖ ਮੰਤਰੀ ਵੱਲੋਂ ਕਿ ਸ਼ਾਮ 6 ਵਜੇ ਤੱਕ ਜਿਸ ਦਿਨ ਇਹ ਮੁਲਾਕਾਤ ਹੋਈ ਸੀ ਕਿ ਚੰਗੀ ਖਬਰ ਮਿਲੇਗੀ, ਉਹ ਖਬਰ ਅੱਜ ਤੱਕ ਨਾ ਮਿਲੀ, ਜਿਸ ਦੇ ਕਰਕੇ ਉਹਨਾਂ ਨੇ ਫਿਰ ਜ਼ਿਆਦਾ ਜਿਹੜਾ ਆ ਹਾਈ ਕੋਰਟ ਤੇ ਹੀ ਭਰੋਸਾ ਰੱਖਿਆ। ਫਿਰ ਹਾਈ ਕੋਰਟ ਨੇ ਚੰਡੀਗੜ੍ਹ ਦੇ ਪੁਲਿਸ ਨੂੰ ਮੌਕਾ ਦਿੱਤਾ ਕਿ ਤੁਸੀਂ ਇਨਵੈਸਟੀਗੇਸ਼ਨ ਕਰ ਦਿਓ। ਚੰਡੀਗੜ੍ਹ ਪੁਲਿਸ ਨੇ ਵੀ ਮੌਕਾ ਨਹੀਂ ਸੰਭਾਲਿਆ ਤੇ ਆਖਰਕਾਰ ਜੋ ਪਰਿਵਾਰ ਚਾਹੁੰਦਾ ਸੀ ਉਹੀ ਹੋਇਆ ਤੇ CBI ਕੋਲ ਇਨਵੈਸਟੀਗੇਸ਼ਨ ਚਲੀ ਗਈ ਔਰ ਇਸੇ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਹੈ ਦੋ ਇੰਸਪੈਕਟਰਾਂ ਦੇ ਵੱਲੋਂ। ਦੇਖਦੇ ਹਾਂ ਕਿ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਇੰਸਪੈਕਟਰਾਂ ਨੂੰ ਇਸ ਮਾਮਲੇ ਦੇ ਵਿੱਚ ਰਾਹਤ ਮਿਲਦੀ ਹੈ ਜਾਂ ਮੁਸ਼ਕਲਾਂ ਵੱਧਦੀਆਂ ਨੇ। ਤੁਹਾਡਾ ਕੀ ਮੰਨਣਾ ਇਸ ਸਾਰੇ ਮਾਮਲੇ ਬਾਰੇ? ਹੁਣ ਤੱਕ ਜੋ ਜੋ ਜਾਣਕਾਰੀ ਸਾਹਮਣੇ ਆਈ ਹੈ ਤੇ ਆਪਣੇ ਆਪਣੇ ਵਿਚਾਰ ਵੀ ਜਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।